ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੇਂ ਵਲੌਗ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ। ਅੱਜ ਲੱਗੇ ਆ ਬਾਈ ਆਹ ਰੀਪਰ ਨੂੰ ਰਿਪੇਅਰ ਕਰਨ। ਲਿਆਂਦਾ ਇਹਨਾਂ ਨੇ ਸਮਾਨ ਸਮੂਨ, ਕਹਿੰਦੇ ਵੀ ਨਾਲ ਲੱਗ ਕੇ ਸਾਡੀ ਰਿਪੇਅਰ ਕਰਾ ਦਿਓ। ਟਾਈਮ ਹੋ ਗਿਆ 9:30, 11, 11:30 ਵਜੇ ਤੱਕ ਆਪਾਂ ਮਸ਼ੀਨਾਂ ਚਲਾ ਲੈਣੀਆਂ। ਇੱਧਰ ਲੱਗੇ ਹੋਏ ਆ ਚੋਬਰ। छोटू भाई, क्या कर रहे हैं?
नहीं, वो तो मटरी में चलाना है।
क्या कर रहे हो? ब्लेड बदल रहे हैं।
चालू करनी है उनकी गाड़ी। वो भी हमारी ही है।
कल डाल दिया यार, देखा नहीं है तुमने?
फ्रेश गाड़ी है वो भी यार।
नया गाड़ी है।
तीनों गाड़ी हमारी है यार, उधर भी खड़ी है, ये भी हमारी है, ये भी हमारी है, या बोलेरो भी हमारी है।
सब तुम्हारा ही है।
हाँ।
तुम्हारा ही गांव भी तुम्हारा ही है।
ये हमारा लांगरी है।
ये हमारा ताही आए।
हाँ, तभी बात, सही बात है।
हमें तो उसका ही काटना है जिसका कल 2 एकड़ काट कर आए हैं ना।
हाँ, वही कह रहा है, हम भी तुम्हारे हैं।
हाँ, सही बात है। छोटू तो हमारे साथ ही आया पंजाब से।
ये हमारा चाचा है।
ये चाचा है। कल इसकी गाड़ी चली थी प्रीत, आपने देखी है?
हाँ।
प्रीत चलती कल।
चाचा बहुत भगा रहा है चाचा।
देख कर आए कि नहीं? देख कर आए थे गाड़ी चलती हुई?
कौन सी?
कल।
कौन सी?
ये उनके खेत से थोड़ी आगे चली थी।
ये गाड़ी कल चलाई है यार।
नहीं कटा हुआ, पुराना कटा हुआ जो रास्ते में, उसके
क्लास गाड़ी काट, उसके साथ में काट कर आए हैं।
उसी रास्ते को।
वहीं और काटना है, एक का मान लो 1 एकड़, 3-4 एकड़।
तुम गए थे कल?
ਚੱਲਦੀ ਹਿੰਦੀ।
रास्ता देखने।
हाँ, ये गया।
तो यार थोड़ी सी बचा लेना यार।
ਹਿੰਦੀ ਦੀ ਤਾਂ ਰੇਲ ਬਣਾ ਦਿੰਦੇ ਆ।
ये तो विशाल गाड़ी थोड़ी छोटी है, इसीलिए तो उसको मंगा रहे हैं।
हाँ।
जैसे चिरोला मिरोला वालों की काट देते हैं, एक एक दो दो एकड़।
ਹਾਂ।
15।
ਲਓ ਜੀ, ਚਲਾ ਤੀ। ਆਹੀ ਉਦਣ ਵੱਢਦੇ ਜਿੱਦਣ ਮੀਂਹ ਆਇਆ। ਆ ਰਹਿ ਗਿਆ ਤੇ ਇੱਕ ਉਹ ਉੱਪਰ, ਉਹ ਵੀ ਵੱਢਣਾ ਆਪਾਂ ਨੇ ਇਹਨਾਂ ਦਾ। ਚੱਲਦੀ ਆ ਰਾਣੀ, ਫਿਰਦੀ ਆ ਗੂੰਜ ਦੀ ਵਿੱਚ ਆ। ਡਬਲ ਥ੍ਰੈਸ਼ਰ। ਕਰੋ ਜੀ ਚੈੱਕ। ਅੱਜ ਦਾ ਜਮਾਂ ਸੁੱਕਾ ਮਾਲ ਆ। ਦਿਖਾ ਦਾ ਚੱਕ ਕੇ ਹੱਥ ਨਾਲ ਮਾੜਾ ਜਿਹਾ। ਅੜਦੀ ਆ ਕਰਦਾ। ਤੋਰਾ ਚੈੱਕ ਕਰਾਉਂਦੇ ਆ ਤੁਹਾਨੂੰ ਹੁਣ, ਦੂਏ ਅੱਧੇ ਹਾਈ 'ਚ ਫਿਰਦੀ ਆ। ਆਉਂਦੀ ਧੂੜਾਂ ਪੱਟਦੀ, ਇਹਨੂੰ ਕਹਿੰਦੇ ਧੂੜਾਂ ਪੱਟਦੀ, ਗਰਦੋ ਗਰਦੀ ਹੋਏ ਪਿਆ ਕੰਮ ਅੱਜ। ਫਿਰਦੀ ਆ ਦੂਜੇ ਅੱਧੇ ਹਾਈ 'ਚ। ਲਾਤਾ ਬਾਰਡਰ। ਫਿਰਦੀ ਆ ਭੱਜੀ। ਉਹ ਆਉਂਦਾ ਚੋਬਰ। ਜੱਸਾ ਫੋਰਮੈਨ ਆਉਂਦਾ ਕਹਿੰਦੇ, ਜੱਸਾ ਫੋਰਮੈਨ। ਪਿੱਛੇ ਪਿੱਛੇ ਆਉਂਦਾ, ਚੈੱਕ ਕਰਦਾ ਮਸ਼ੀਨ ਨੂੰ।
ਲਓ ਜੀ, ਆਹ ਚੀਜ਼ਾਂ ਦਾ ਵੀ ਧਿਆਨ ਰੱਖਣਾ ਪੈਂਦਾ। ਤੌੜੀ ਉੱਤੇ ਗੇਰੀ ਪਈ ਦੀ ਖੇਤਾਂ 'ਚ। ਆ ਕਹਿੰਦੇ ਵਿੱਕੀ ਚੋਪਰ ਲਿਆਇਆ ਚੱਕ ਕੇ ਵਿੱਚ ਤੇ ਕਰਾ ਦਿੰਦੇ ਆ ਕੰਮ ਫਿਰ ਇਹ। ਤੌੜੀਆਂ ਬਈ ਇਹਨਾਂ ਨੇ ਗੱਡੀਆਂ ਵਿੱਚ, ਉੱਥੋਂ ਨਿਕਲੀ ਆ ਇਹ। ਬਹੁਤ ਧਿਆਨ ਨਾਲ ਮਸ਼ੀਨ ਚਲਾਉਣੀ ਪੈਂਦੀ ਹੈ ਬਾਈ ਉਰੇ, ਇਹ ਦੱਸਦੇ ਨਹੀਂ ਹੈਗੇ। ਬੁਰਾ ਹਾਲ ਹੋ ਗਿਆ ਮਸ਼ੀਨ ਦਾ, ਕਾਲੀ ਹੋ ਗਈ ਸਾਰੀ ਉਹ। ਵਿੱਕੀ, ਵਿੱਕੀ, ਸਾਰੇ ਬਾਈ ਕਾਲੋ ਕਾਲੀ ਹੋਏ ਫਿਰਦੇ ਆ। ਮੈਂ ਵੀ ਦਿਖਾਵਾਂ ਆਪਣੇ, ਲਓ ਮੈਨੂੰ ਵੀ ਦੇਖ ਲਓ, ਕਾਲੇ ਹੋਏ ਪਏ ਆ। ਲਓ ਜੀ, ਟਾਈਮ ਹੋ ਗਿਆ 6:15 ਦਾ। ਆਹ ਦੋ ਘੇਰੇ ਰਹਿ ਗਏ। ਅੱਜ ਦਾ ਕੰਮ ਆਪਣਾ ਸਮਾਪਤੀ। ਕੱਲ੍ਹ ਨੂੰ ਆਪਾਂ ਨੇ ਵੱਢਣਾ ਇਹਦੇ ਪਰਲੇ ਪਾਸੇ ਉੱਧਰ। ਹੁਣ ਆਪਣਾ ਰਸਤਾ ਬਣ ਗਿਆ, ਹੁਣ ਇਹ ਵਿੱਚੇ ਵਿੱਚ ਚੱਲੂ ਕੰਮ। ਮਸ਼ੀਨ ਦੇਖ ਲਓ, ਗਰਦਾ ਬਾਈ ਕਿੰਨਾ ਪੈਂਦਾ, ਠੰਡ ਬਹੁਤ ਆ। ਆਹ ਟਰਾਲੀ ਆ ਗਈ, ਆਹ ਦਾਣੇ ਕੱਢ ਕੇ ਆਪਾਂ ਚੱਲਦੇ ਆਂ, ਦਿਖਾਉਂਦੇ ਆਂ ਨਾਲੇ ਤੁਹਾਨੂੰ ਦੁਬਾਰੇ ਸਫਾਈ ਚੈੱਕ ਕਰਾਉਂਦੇ ਆਂ ਹੁਣ।
ਤੇ ਬਾਈ ਦੱਸਿਓ ਕੀ ਫਰਕ ਦਾ, ਡਬਲ ਥ੍ਰੈਸ਼ਰ ਦਾ ਫਰਕ ਲੱਗਦਾ ਤੁਹਾਨੂੰ ਸਫਾਈ ਦਾ? ਕੱਲ ਆਪਾਂ ਪ੍ਰੀਤ ਚਲਾਈ ਤੀ, ਉਹਦਾ ਵੀ ਬਲੌਗ ਦੇਖਿਆ ਹੋਣਾ ਤੁਸੀਂ, ਤੇ ਅੱਜ ਇਹਦਾ ਦੇਖਿਓ। ਪਹਿਲਾਂ ਇਹਦਾ ਵੀ ਦਿਖਾਇਆ ਤੁਹਾਨੂੰ, ਸਫਾਈ ਚੈੱਕ ਕਰਵਾਈ, ਅੱਜ ਫੇਰ ਕਰਾਉਂਦੇ ਆ। ਉਹਦੇ ਵਿੱਚ ਬਾਈ ਸਰੋਂ ਦਾ ਉਹ ਆਉਂਦਾ ਸੀਗਾ ਦਾਣਾ ਵੀ, ਦਾਣਾ ਤਾਂ ਚਲੋ ਆਉਣਾ ਹੀ ਹੈ, ਜਿਹੜੀ ਉਹਦੀ ਫਲੀ ਹੁੰਦੀ ਆ ਸਰੋਂ ਦੀ ਹਰੀ, ਉਹ ਫਲੀ ਆਉਂਦੀ ਆ ਉਹਦੇ ਵਿੱਚ ਪ੍ਰੀਤ 'ਚ। ਆਪਣੇ ਵਾਲੀ 'ਚ ਇੱਧਰੋਂ ਆਪਾਂ ਪਿੱਛੇ ਵੱਢਿਆ, ਉਹ ਵੀਡੀਓ ਤੁਸੀਂ ਦੇਖ ਲਈ ਹੋਣੀ ਆ। ਉਹਦੇ ਵਿੱਚ ਦਾਣਾ ਆਉਂਦਾ ਪਰ ਫਲੀ ਨਹੀਂ ਆਉਂਦੀ ਸਰੋਂ ਦੀ ਹਰੀ ਫਲੀ। ਆਹ ਫਾਇਦਾ ਬਾਈ ਡਬਲ ਥ੍ਰੈਸ਼ਰ ਦਾ। ਬਾਕੀ ਤੁਸੀਂ ਦੱਸਿਓ ਕੀ ਫਰਕ ਲੱਗਦਾ ਤੁਹਾਨੂੰ ਸਫਾਈ ਦਾ, ਜਰੂਰ ਕਮੈਂਟ ਕਰਿਓ। ਔਰ ਆਹ ਰਹਿ ਗਿਆ ਆਪਣਾ ਆਹੀ ਘੇਰਾ ਇੱਕ, ਦਿਖਾਉਣੇ ਤੁਹਾਨੂੰ ਸਫਾਈ ਇਹਦੀ, ਦੁਬਾਰੇ ਚੈੱਕ ਕਰਾਉਂਦੇ ਆ। ਆਏ ਹਾਏ, ਧੂੜਾਂ ਪੜਦੀ ਆ ਨਾ ਅੱਜ। ਦਿਖਾਉਣੇ ਆ ਬਾਈ ਤੁਹਾਨੂੰ ਸਫਾਈ ਆ, ਮਾੜਾ ਜਿਹਾ ਕੱਢ ਦੇਣ ਲਾਣੇ। ਦੇਖ ਲਓ ਮਸ਼ੀਨ ਦਾ ਕਿਆ ਹਾਲ ਹੋਇਆ ਗਰਦੇ ਨਾਲ। ਆਹ ਬੈਠਾ ਲਾਣੇਦਾਰ, ਲਾਣੇਦਾਰ ਚਾਏ ਬਹੁਤ ਆ। ਲਾਣੇਦਾਰ ਨਹੀਂ ਉਤਰਦਾ ਹੁਣ। ਆਹ ਨਜ਼ਾਰੇ ਦਿੰਦੀ ਆ ਨਜ਼ਾਰੇ। ਅੱਜ ਦਾ ਕੰਮ ਸਮਾਪਤ। ਲਓ ਜੀ, ਦੇਖੋ, ਕੱਲ ਪ੍ਰੀਤ ਦਾ ਦਿਖਾਇਆ ਤੁਹਾਨੂੰ, ਫਲੀ ਆਉਂਦੀ ਸੀ ਨਾ ਉਹ ਚ। ਆਹ ਫਾਇਦਾ ਡਬਲ ਥ੍ਰੈਸ਼ਰ ਦਾ, ਫਿਰ ਨਜ਼ਾਰੇ ਦਿੰਦੀ ਆ। ਮਿੱਟੀ ਬਹੁਤ ਆ ਬਈ, ਇਹ ਜਮਾ ਹੇਠਾਂ ਤੇ ਵਢਾਉਂਦੇ ਆ, ਮਿੱਟੀ ਚੱਕਦੀ ਆ ਮਸ਼ੀਨ। ਕਹਿੰਦੇ ਮਿੱਟੀ ਚਕਾ ਲਓ, ਕੋਈ ਚੱਕਰ ਨਹੀਂ। हाँ जी, कैसा है भैया सफाई? भाई साहब।
हाँ।
सफाई कैसा है? बताओ।
अच्छा है।
यूट्यूब पे डाला है हमने, सच बोलना। यूट्यूब पे वीडियो डालनी है जे, सच बोलना, कैसी है सफाई?
सफाई ठीक ठाक है।
एक नंबर। ठीक ठाक है कि एक नंबर? सच बोलना।
एक नंबर है।
हाँ, ठीक है, देख लो भाई। ठीक है भाई। हाँ भाई छोटू, कैसा है सफाई? यूट्यूब पे चैनल है मेरा, ब्लॉग चलेगा। ਲਓ ਜੀ, ਦਿਖਾਇਆ ਤੁਹਾਨੂੰ, ਸਫਾਈ ਚੈੱਕ ਕਰਾਤੀ ਦੋਏ ਮਸ਼ੀਨਾਂ ਦੀ। ਬਾਈ ਕਮੈਂਟ ਕਰਕੇ ਜਰੂਰ ਦੱਸਿਓ ਵੀ ਤੁਹਾਨੂੰ ਡਬਲ ਥ੍ਰੈਸ਼ਰ ਤੇ ਸਿੰਗਲ ਥ੍ਰੈਸ਼ਰ, ਪ੍ਰੀਤ ਜਿਹੜੀ ਆਪਣੀ ਨਵੀਂ ਆ ਉਹ BS4 engine 'ਚ ਆ, ਆਪਣੇ ਵਾਲੀ ਲਾਲ ਹੀਨੋ 'ਚ ਆ। ਦੱਸਿਓ ਵੀ ਕੀ ਫਰਕ ਆ ਸਫਾਈ ਦਾ, ਕਮੈਂਟ ਕਰਕੇ ਜਰੂਰ ਦੱਸਿਓ। ਤੇ ਹੁਣ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ। ਹੁਣ ਮਸ਼ੀਨ ਦਾ ਕਟਰ ਤਾਰ ਲਿਆ ਆਪਾਂ ਨੇ, ਕਟਰ ਤਾਰ ਕੇ ਇਹਨੂੰ ਉਰੀ ਸਾਫ ਸਫਾਈ ਆਪਾਂ ਹਵਾ ਮਾਰ ਕੇ ਤੇ ਲੈ ਕੇ ਜਾਂਦੇ ਆ ਟਿਕਾਣੇ ਤੇ। ਉਹ ਪ੍ਰੀਤ ਵੀ ਇੱਧਰ ਚੱਲਦੀ ਆ, ਉਹ ਵੀ ਮੈਨੂੰ ਲੱਗਦਾ ਵੀ ਆਉਣ ਵਾਲੀ ਆ ਚਾਚਾ। ਮਿਲਦੇ ਆ ਤੁਹਾਨੂੰ ਹੁਣ ਉੱਥੇ ਹੀ ਜਾ ਕੇ ਟਿਕਾਣੇ ਤੇ। ਲਓ ਜੀ, ਮਾਰਤੀ ਹਵਾ, ਕਰਤੀ ਸਾਫ, ਲੱਗੇ ਵੇ ਆ ਕੂੜੇ ਕੂੜੇ ਕੱਢ ਕੇ ਲੈ ਕੇ ਚੱਲਦੇ ਆ ਬਸ।
ਚਲੋ ਮਿਲਦੇ ਆਂ ਬਾਈ ਤੁਹਾਨੂੰ ਉੱਥੇ ਟਿਕਾਣੇ ਤੇ ਜਾ ਕੇ, ਕਰਵਾ ਦਈਏ ਮਾੜੀ ਜਿਹੀ ਸਫਾਈ, ਫਿਰ ਮਿਲਦੇ ਆਂ, ਬਣੇ ਰਹੋ ਬਲੌਗ ਦੇ ਵਿੱਚ।